ਉਧਰ ਨਿਊਯਾਰਕ ਤੋਂ ਐਲੋਨ ਮਸਕ ਨੂੰ ਡੋਨਲਡ ਟਰੰਪ ਨੇ ਚੀਫ ਬਣਾਉਣ ਦਾ ਕੀਤਾ ਐਲਾਨ। ਤੁਹਾਨੂੰ ਦੱਸ ਦਈਏ, ਡੋਨਲਡ ਟਰੰਪ ਦੇ ਇੱਕ ਇੰਟਰਵਿਊ ਦੌਰਾਨ ਮਸਕ ਨੇ ਕਿਹਾ ਕਿ ਜੇਕਰ ਉਹਨਾਂ ਨੂੰ ਸਰਕਾਰ ਵਿੱਚ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਤਾਂ ਉਹ ਜ਼ਰੂਰ ਕਰਨਗੇ। ਉਹਨਾਂ ਕਿਹਾ ਕਿ ਜੇਕਰ ਮੈਨੂੰ ਮਿਲਿਆ ਮੌਕਾ ਤਾਂ ਮੈਂ ਅਮਰੀਕਾ ਦੀ ਸੇਵਾ ਕਰਨ ਲਈ ਤਿਆਰ ਹਾਂ। ਇਸ ਤੋਂ ਬਾਅਦ ਟੈਸਲਾ ਚੀਫ ਦੇ ਸੋਸ਼ਲ ਮੀਡੀਆ ਐਕਸ ਤੇ ਲਿਖਿਆ ਕਿ ਕਿਸੇ ਤਨਖਾਹ, ਕਿਸੇ ਅਹੁਦੇ ਜਾਂ ਕਿਸੇ ਪਛਾਣ ਦੀ ਲੋੜ ਨਹੀਂ ਹੈ ਇਹਨਾਂ ਨੂੰ। ਹੁਣ ਅਮਰੀਕਾ ਦੇ ਰਿਪਬਲਿਕਨ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਡੋਨਲਡ ਟਰੰਪ ਨੇ ਕਿਹਾ ਕਿ ਜੇਕਰ ਉਹ ਜਿੱਤ ਜਾਂਦੇ ਹਨ ਤਾਂ ਐਲੋਨ ਮਸਕ ਲਈ ਵੱਖਰਾ ਵਿਭਾਗ ਬਣਾਉਣਗੇ। ਉਹਨਾਂ ਕਿਹਾ ਕਿ ਜਿੱਤ ਤੋਂ ਬਾਅਦ ਉਹ ਸਰਕਾਰੀ ਕਾਰਜ ਕੁਸ਼ਲਤਾ ਕਮਿਸ਼ਨ ਬਣਾਉਣਗੇ, ਜਿਸ ਦੇ ਮੁਖੀ ਐਲੋਨ ਮਸਕ ਹੋਣਗੇ। ਚੋਣਾਂ ਤੋਂ ਪਹਿਲਾਂ ਇਹ ਆਰਥਿਕਤਾ ਨੂੰ ਲੈ ਕੇ ਇੱਕ ਰੈਲੀ ਵਿੱਚ ਭਾਸ਼ਣ ਦੇ ਰਹੇ ਸਨ। ਉਹਨਾਂ ਨੇ ਨਿਊਯਾਰਕ ਇਕਨਾਮਿਕ।